ਇਸ ਟਾਈਮ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤਾਂਗੇ।
ਜਿਵੇਂ ਦੋ ਹਜ਼ਾਰ ਬਾਈ ਤੋਂ ਵੀ ਵੱਧ ਲਹਿਰ ਆ ਇਸ ਟਾਈਮ। ਅੱਜ ਪੂਰਾ ਇਕੱਠ ਲੈ ਕੇ ਆਏ ਸਮਾਣੇ ਹਲਕੇ ਤੋਂ, ਸਾਡੇ ਮੰਤਰੀ ਸਾਹਿਬ ਦੇ ਨਾਲ ਪੂਰਾ ਕਾਫਲਾ ਲੈ ਕੇ ਆਏ ਸੀ।
ਬੀਜੇਪੀ ਜਿਹੜੀ ਹੈ ਉਹ ਦੇਸ਼ ਵਿਰੋਧੀ ਔਰ ਨਸਲ ਨਸਲੀ ਟਿੱਪਣੀਆਂ ਕਰਕੇ ਸਾਰੇ ਦੇਸ਼ ਵਿੱਚ ਬਦਨਾਮ ਹੋ ਚੁੱਕੀ ਹੈ। ਬੀਜੇਪੀ ਦਾ ਵਿਰੋਧ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਸਾਨੂੰ ਯਕੀਨ ਹੈ ਕਿ ਅਸੀਂ ਸਾਰੇ ਜਿਹੜੇ ਹੈ ਵੋਟਾਂ ਡਾਕਟਰ ਬਲਬੀਰ ਸਿੰਘ ਨੂੰ ਪਾ ਕੇ ਉਹਨਾਂ ਨੂੰ ਜੇਤੂ ਬਣਾਵਾਂਗੇ।
ਅਸੀਂ ਨਿਧੜਕ ਹੋ ਕੇ ਕਹਿ ਸਕਦੇ ਹਾਂ ਕਿ ਸਰਦਾਰ ਬਲਬੀਰ ਸਿੰਘ ਪਟਿਆਲਾ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ, ਬਹੁਤ ਵੱਡੀ ਮਾਰਜਨ ਦੇ ਨਾਲ ਜਿੱਤ ਕੇ ਜਾਣਗੇ।
ਮਾਰਜਨ ਦੇ ਨਾਲ,
ਇਸ ਟਾਈਮ ਜੋ ਹਵਾ ਹੈ ਪਟਿਆਲੇ ਸ਼ਹਿਰ ਦੀ, ਉਹ ਸਾਰੀ ਹਵਾ ਇੱਕ ਸਾਈਡ ਤੇ ਹੈ, ਡਾਕਟਰ ਬਲਬੀਰ ਜੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ ਨੂੰ, ਉਹਨਾਂ ਨੂੰ ਜਿਹੜੀਆਂ ਵੋਟਾਂ ਪਾ ਕੇ ਜਿਤਾਉਣ ਦੀ ਹੈ। ਪੂਰਾ ਜੀ ਪੂਰਾ ਸਫਾਇਆ, ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਪੈਣ ਜਾ ਰਹੀਆਂ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ।
ਲੋਕਾਂ ਨੇ ਦੋ ਸਾਲਾਂ ਦਾ ਕੰਮ ਦੇਖ ਕੇ ਹੀ ਲੋਕ ਦੇਖੋ ਇੱਥੇ ਦੋ ਸਾਲਾਂ ਦੇ ਕੰਮ ਨੂੰ ਦੇਖਦੇ। ਸਰ ਸਰ ਆ ਜਾਓ, ਆ ਜਾਓ ਸਰ।
ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਲਗਾਤਾਰ ਭਗਵੰਤ ਮਾਨ ਪੂਰੇ ਪੰਜਾਬ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ, ਤਾਂ ਅੱਜ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਬੀਰ ਦੇ ਹੱਕ ਦੇ ਵਿੱਚ ਵੀ ਪਟਿਆਲਾ ਕਹਿ ਲਈਏ ਵੀ ਅੱਜ ਭਗਵੰਤ ਮਾਨ ਥੋੜੀ ਦੇਰ ਦੇ ਵਿੱਚ ਰੋਡ ਸ਼ੋਅ ਕਰਨ ਦੇ ਲਈ ਪਹੁੰਚਣ ਵਾਲੇ ਨੇ। ਤਾਂ ਉਹਨਾਂ ਦੇ ਤਮਾਮ ਜਿਹੜੇ ਵਰਕਰ ਨੇ, ਉਹਨਾਂ ਦੇ ਸਪੋਰਟਰ ਨੇ, ਅੱਜ ਪਟਿਆਲਾ ਦੇ ਵਿੱਚ ਇਕੱਠੇ ਹੋਏ ਨੇ। ਤਾਂ ਤਸਵੀਰ ਪਹਿਲਾਂ ਵੇਖ ਲਓ, ਵੱਡੀ ਗਿਣਤੀ ਦੇ ਵਿੱਚ, ਮਲਕੀਤ ਇੱਕ ਵਾਰ ਸਾਰਾ ਦਿਖਾ ਦਿਓ, ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜਾ ਉਹਨਾਂ ਦੇ ਵਰਕਰ ਨੇ, ਉਹਨਾਂ ਦੇ ਸਪੋਰਟਰ ਨੇ ਪਟਿਆਲਾ ਦੇ ਵਿੱਚ ਇਕੱਠੇ ਹੋਏ ਨੇ ਤੇ ਭਗਵੰਤ ਮਾਨ ਨੂੰ ਜੀ ਆਇਆਂ ਨੂੰ ਕਹਿਣ ਲਈ ਕਹਿ ਲਈਏ ਕਿ ਵੱਡੇ ਵੱਡੇ ਬੋਰਡ ਜਿਹੜੇ ਅੱਜ ਪਟਿਆਲਾ ਦੇ ਤ੍ਰਿਪੜੀ ਇਲਾਕੇ ਦੇ ਵਿੱਚ ਲੱਗੇ ਹੋਏ ਨੇ। ਅੱਜ ਪਟਿਆਲਾ ਦੇ ਵਿੱਚ ਭਗਵੰਤ ਮਾਨ ਪਹੁੰਚਣਗੇ, ਉਹਨਾਂ ਨੂੰ ਕਿਵੇਂ ਜੀ ਆਇਆਂ ਕਰ ਰਹੇ ਨੇ ਤੇ ਕਿਸ ਤਰ੍ਹਾਂ ਡਾਕਟਰ ਦੀ ਬਲਬੀਰ ਦੀ ਸਪੋਰਟ ਦੇ ਵਿੱਚ ਆਮ ਲੋਕ ਉਤਰੇ ਨੇ, ਗੱਲਬਾਤ ਕਰਦੇ ਹਾਂ ਕਿ ਥੋੜਾ ਥੋੜਾ ਅੱਗੇ ਹੋ, ਮੈਨੂੰ ਮਾੜਾ ਜਿਹਾ ਬੈਠ ਲੈਣ ਦਿਓ, ਸਾਰਿਆਂ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗਾ। ਰਣਜੀਤ ਜੀ ਬਹਿ ਜਾਓ। ਤਾਂ ਸਾਨੀ ਸਾਹਿਬ, ਸਾਨੀ ਸਾਹਿਬ ਕੀ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਸਾਨੀ ਸਾਹਿਬ, ਕਿਵੇਂ ਮਾਹੌਲ ਕਿਵੇਂ ਅੱਜ, ਕਿਵੇਂ ਦਾ ਰਿਸਪੌਂਸ ਹੈ ਲੋਕਾਂ ਦਾ?
ਪਟਿਆਲਾ ਲੋਕ ਸਭਾ ਹਲਕੇ ਤੋਂ ਡਾਕਟਰ ਬਲਬੀਰ ਸਿੰਘ ਦੀ ਜਿੱਤ ਨੂੰ ਯਕੀਨੀ ਬਣਾਉਣ ਵਾਸਤੇ ਅੱਜ ਪੰਜਾਬ ਦੀ ਸ਼ਾਨ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਇੱਥੇ ਰੋਡ ਸ਼ੋਅ ਕਰ ਰਹੇ ਹੈ ਔਰ ਲੋਕਾਂ ਨੂੰ ਅਪੀਲ ਕਰਨਗੇ, ਔਰ ਪਟਿਆਲਾ ਸ਼ਹਿਰੀ ਹਲਕੇ ਦੇ ਐਮਐਲਏ ਸਾਹਿਬ ਅਜੀਤਪਾਲ ਸਿੰਘ ਕੋਹਲੀ ਦੀ ਸਾਰੀ ਟੀਮ ਇੱਥੇ ਕੋਹਲੀ ਸਵੀਟ ਚੌਂਕ ਦੇ ਵਿੱਚ ਇਕੱਠੇ ਹੋ ਕੇ ਉਹਨਾਂ ਦਾ ਅਸੀਂ ਜ਼ੋਰਦਾਰ ਸਵਾਗਤ ਕਰਾਂਗੇ ਔਰ ਉਹਨਾਂ ਨੂੰ ਯਕੀਨ ਦਿਵਾਵਾਂਗੇ ਕਿ ਪਟਿਆਲਾ ਸ਼ਹਿਰ ਸਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਨੂੰ ਕਬੂਲਦਾ ਹੋਇਆ ਉਹਨਾਂ ਦੇ ਹੁਕਮ ਦੇ ਉੱਤੇ ਡਾਕਟਰ ਬਲਬੀਰ ਸਿੰਘ ਨੂੰ ਵੋਟਾਂ ਪਾ ਕੇ ਜੇਤੂ ਬਣਾਵਾਂਗੇ।
ਸਾਨੀ ਸਾਹਿਬ, ਜਿਸ ਤਰ੍ਹਾਂ ਨਾ ਕਹਿ ਲਈਏ ਵੀ ਵਿਧਾਨ ਸਭਾ ਦੇ ਵਿੱਚ ਇੱਕ ਲਹਿਰ ਚੱਲੀ ਸੀਗੀ, ਬਾਨਵੇਂ ਸੀਟਾਂ ਆਈਆਂ ਆਮ ਆਦਮੀ ਪਾਰਟੀ ਨੂੰ, ਹੁਣ ਕਿਵੇਂ ਦਾ ਦੇਖ ਰਹੇ ਹੋ, ਕਿਵੇਂ ਮਾਹੌਲ ਹੈ ਇਸ ਸਮੇਂ?
ਇਸ ਟਾਈਮ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ ਤੇਰਾਂ ਜ਼ੀਰੋ ਦਾ ਨਾਅਰਾ ਦਿੱਤਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤਾਂਗੇ ਔਰ ਅਸੀਂ ਪਟਿਆਲੇ ਦੀ ਸੀਟ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਹੂੰ ਹੂੰ ਕਿਉਂਕਿ ਨਾ ਵਿਰੋਧ ਵੀ ਬੜਾ ਹੋ ਰਿਹਾ, ਇੱਕ ਪਾਸੇ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ ਤੇ ਕੁਝ ਜਗ੍ਹਾ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋਇਆ ਹੈ ਐਮਐਸਪੀ ਨੂੰ ਲੈ ਕੇ, ਹੋਰ ਕਈ ਮੁੱਦੇ ਨੇ। ਹਾਲਾਂਕਿ ਸ਼ਹਿਰ ਦੇ ਮੁੱਦੇ ਅੱਡ ਨੇ, ਪੇਂਡੂ ਇਲਾਕੇ ਦੇ ਮੁੱਦੇ ਅੱਡ ਨੇ, ਕਈ ਪਿੰਡ ਵੀ ਆਪਣੇ ਹਲਕੇ ਦੇ ਵਿੱਚ ਆਉਂਦੇ ਨੇ, ਲੱਗਦਾ ਉਹ ਵੀ ਸਾਥ ਦੇਣਗੇ।
ਦੇਖੋ, ਬੀਜੇਪੀ ਜਿਹੜੀ ਹੈ ਉਹ ਦੇਸ਼ ਵਿਰੋਧੀ ਔਰ ਨਸਲ ਨਸਲੀ ਟਿੱਪਣੀਆਂ ਕਰਕੇ ਸਾਰੇ ਦੇਸ਼ ਵਿੱਚ ਬਦਨਾਮ ਹੋ ਚੁੱਕੀ ਹੈ ਔਰ ਪੰਜਾਬ ਦੇ ਕਿਸਾਨਾਂ ਦਾ ਲੰਬਾ ਧਰਨਾ ਦੇ ਵਿੱਚ ਜੋ ਮੰਗਾਂ ਮੰਨੀਆਂ ਗਈਆਂ ਸੀ, ਐਮਐਸਪੀ ਦੀ ਮੰਗ ਵੀ ਉਹਨਾਂ ਵਿੱਚ ਸੀ, ਕੇਂਦਰ ਸਰਕਾਰ ਨੇ ਇਹਨੂੰ ਲਾਗੂ ਨਹੀਂ ਕੀਤਾ।
ਹੂੰ ਜੀ ਹੂੰ ਹੂੰ ਹੂੰ
ਇਸ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਸਾਨੂੰ ਯਕੀਨ ਹੈ ਕਿ ਅਸੀਂ ਸਾਰੇ ਜਿਹੜੇ ਹੈ ਵੋਟਾਂ ਡਾਕਟਰ ਬਲਬੀਰ ਸਿੰਘ ਨੂੰ ਪਾ ਕੇ ਉਹਨਾਂ ਨੂੰ ਜੇਤੂ ਬਣਾਵਾਂਗੇ।
ਹੂੰ ਬਿਲਕੁਲ, ਹਰੇਕ ਪਾਸੇ ਇੱਕੋ ਹੀ ਲਹਿਰ ਹੈ ਕਿ ਡਾਕਟਰ ਬਲਬੀਰ ਸਿੰਘ ਉਹਨਾਂ ਨੂੰ ਜੇਤੂ ਬਣਾਉਣਾ। ਅੰਕਲ ਜੀ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਿੱਥੋਂ ਤੱਕ ਚੋਣ ਦੀ ਗੱਲ ਹੈ, ਅਸੀਂ ਨਿਧੜਕ ਹੋ ਕੇ ਕਹਿ ਸਕਦੇ ਹਾਂ ਕਿ ਸਰਦਾਰ ਬਲਬੀਰ ਸਿੰਘ ਪਟਿਆਲਾ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ, ਬਹੁਤ ਵੱਡੀ ਮਾਰਜਨ ਦੇ ਨਾਲ ਜਿੱਤ ਕੇ ਜਾਣਗੇ।
ਹੂੰ ਮਾਰ ਜਾਂਦੇ ਨਾਲ ਹੂੰ ਹੂੰ ਤੇ ਜਿਵੇਂ ਅੱਜ ਇਕੱਠ ਕਿਸ ਚੀਜ਼ ਦਾ ਸਬੂਤ ਦੇ ਰਿਹਾ, ਇਕੱਠ ਕਿਵੇਂ ਵੇਖਦੇ ਹੋ ਵੀ ਅੱਜ ਦਾ ਇਕੱਠ ਨੂੰ?
ਦੇਖੋ, ਇਕੱਠ ਲੋਕਾਂ 'ਚ ਉਤਸ਼ਾਹ ਹੈ, ਅਲੱਗ-ਅਲੱਗ ਏਰੀਆ ਤੋਂ ਲੋਕ ਇਕੱਠੇ ਹੋਏ ਹਨ।
ਹੂੰ ਹੂੰ
ਅੱਜ ਇੱਥੇ ਅਸੀਂ ਹੁਣ ਚੌਂਕ ਦੇ ਵਿੱਚ ਆਪਣੀ ਕੋਹਲੀ ਸਵੀਟ ਮੇਰੀ ਦੁਕਾਨ ਹੈ, ਸਾਡੀ ਦੁਕਾਨ ਦੇ ਅੱਗੇ ਸਰਦਾਰ ਅਜੀਤਪਾਲ ਸਿੰਘ ਦੀ ਪੂਰੀ ਟੀਮ ਇੱਥੇ ਇਕੱਠੀ ਹੋਈ ਵੀ ਹੈ, ਸਾਰੇ ਵਰਕਰ ਇਕੱਠੇ ਹੋਏ ਹੈ।
ਜੀ ਜੀ
ਅਸੀਂ ਜ਼ੋਰਦਾਰ ਸਵਾਗਤ ਕਰਨ ਲਈ ਤਿਆਰ ਖੜੇ ਹਾਂ।
ਬਿਲਕੁਲ। ਅ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਲਹਿਰ ਚੱਲੀ ਸੀ, ਹੁਣ ਇਸ ਸਮੇਂ ਕਿਵੇਂ ਦਾ ਦੇਖ ਰਹੇ ਹੋ ਮਾਹੌਲ?
ਬੜਾ ਵਧੀਆ ਮਾਹੌਲ ਹੈ ਜੀ। ਪੂਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ ਆਪਾਂ। ਪਟਿਆਲੇ ਬਲਬੀਰ ਸਿੰਘ ਨੂੰ ਭਜਾ- ਜਿਤਾ ਕੇ ਭਜਾਵਾਂਗੇ ਪਾਰਲੀਮੈਂਟ 'ਚ।
ਬਿਲਕੁਲ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਹੋਇਆ ਸੀ ਕਿ ਭਗਵੰਤ ਮਾਨ ਨੇ ਭਮੱਕੜ ਨੇ, ਤਾਂ ਭਗਵੰਤ ਮਾਨ ਦੇ ਭਮੱਕੜ ਇੱਧਰ ਖੜੇ ਨੇ, ਗੱਲਬਾਤ ਕਰਦੇ ਆ। ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਇਕੱਠ ਦੀਆਂ ਤਸਵੀਰਾਂ, ਕੀ ਬਿਆਨ ਕਰਦੀਆਂ ਨੇ?
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਡਾਕਟਰ ਬਲਬੀਰ ਜੀ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਆ ਰਹੇ ਹੈ। ਇਸ ਟਾਈਮ ਜੋ ਹਵਾ ਹੈ ਪਟਿਆਲੇ ਸ਼ਹਿਰ ਦੀ, ਉਹ ਸਾਰੀ ਹਵਾ ਇੱਕ ਸਾਈਡ ਤੇ ਹੈ, ਡਾਕਟਰ ਬਲਬੀਰ ਜੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ ਨੂੰ, ਉਹਨਾਂ ਨੂੰ ਜਿਹੜੀਆਂ ਵੋਟਾਂ ਪਾ ਕੇ ਜਿਤਾਉਣ ਦੀ ਹੈ।
ਲੱਗਦਾ ਵੀ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਹਨੇਰੀ ਚੱਲੀ ਸੀ, ਇਸ ਵਾਰ ਝੱਖੜ ਚੱਲੇਗਾ?
ਪੂਰਾ ਜੀ ਪੂਰਾ ਸਫਾਇਆ, ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ 'ਚ ਪੈਣ ਜਾ ਰਹੀਆਂ। ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਇੱਕ ਫਤਵਾ ਹੀ ਆਏਗਾ, ਤੇਰਾਂ ਦੀ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਹੀ ਲੈ ਕੇ ਜਾਏਗੀ ਪੰਜਾਬ 'ਚ।
ਲੋ ਜੀ, ਬਾਈ ਜੀ ਤਾਂ ਕਹਿੰਦੇ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਲੈ ਕੇ ਜਾਏਗੀ। ਇੱਕ ਹੋਰ ਸਾਡੇ ਵੀਰ ਨੇ, ਇਹ ਵੀ ਭਗਵੰਤ ਮਾਨ ਦੇ ਭਮੱਕੜ ਨੇ ਕਹਿ ਲਈਏ, ਪੂਰੇ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਜਦੋਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦੀ ਜੁਆਇਨਿੰਗ ਹੋਈ ਹੈ, ਅੱਜ ਦੀ ਤਸਵੀਰ ਕੀ ਕਹਿੰਦੀ ਹੈ ਬੰਟੂ ਜੀ?
ਅੱਜ ਹਜ਼ਾਰਾਂ ਦਾ ਇਕੱਠ ਹੋਏਗਾ ਭਗਵੰਤ ਮਾਨ ਜੀ ਆਉਣ ਦੇ ਉੱਤੇ। ਅੱਜ ਦੇ ਇਕੱਠ ਦੇ ਨਾਲ ਪੰਜਾਬ ਦੀਆਂ ਜਿਹੜੇ ਤੇਰਾਂ ਦੇ ਤੇਰਾਂ ਸੀਟਾਂ ਵਨ ਸਾਈਡਡ ਮੁਕਾਬਲਾ ਹੋ ਜਾਏਗਾ।
ਹੂੰ ਹੂੰ ਲੱਗਦਾ ਵੀ ਅੱਜ ਦਾ ਇਕੱਠ ਹੈ ਜਿਹੜਾ ਇਹ ਬਿਆਨ ਕਰਦਾ ਵੀ ਡਾਕਟਰ ਬਲਬੀਰ ਦੇ ਹੱਕ ਦੇ ਵਿੱਚ ਲੋਕ ਭੁਗਤਣਗੇ।
ਅੱਜ ਦਾ ਇਕੱਠ ਜਿਹੜਾ ਉਹ ਬਿਲਕੁਲ ਲੱਗੇਗਾ ਵੀ ਹਾਂ, ਭਗਵੰਤ ਮਾਨ ਦੇ ਹੱਕ 'ਚ ਭੁਗਤੇਗਾ। ਤੇਰਾਂ ਤੇਰਾਂ ਸੀਟਾਂ ਅਸੀਂ ਜਿੱਤਾਂਗੇ, ਜਿੱਤ ਜਿੱਤਾਂਗੇ ਜਿੱਤਾਂਗੇ।
ਤਾਂ ਬਿਲਕੁਲ ਤੇਰਾਂ ਦੀਆਂ ਤੇਰਾਂ ਸੀਟਾਂ ਭਗਵੰਤ ਮਾਨ ਦੇ ਹਿੱਸੇ ਆਉਣਗੀਆਂ। ਤਸਵੀਰ ਵੇਖੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਤਾਂ ਅੱਜ ਦਾ ਜਿਹੜਾ ਇਹ ਵੱਡਾ ਇਕੱਠ ਹੈ ਪਟਿਆਲਾ ਦੇ ਵਿੱਚ ਹੋਇਆ, ਕਿਸ ਤਰ੍ਹਾਂ ਵੇਖਦੇ ਹੋ ਅੱਜ ਦੇ ਇਕੱਠ ਦੀਆਂ ਤਸਵੀਰਾਂ ਕੀ ਬਿਆਨ ਕਰਦੀਆਂ ਨੇ?
ਸਰ, ਇਹ ਤਾਂ ਜਿਹੜਾ ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਇਹ ਇੱਕ ਲਾਮਿਸਾਲ ਰੋਡ ਸ਼ੋਅ ਹੋਏਗਾ। ਪਟਿਆਲੇ ਸ਼ਹਿਰ ਵਿੱਚ ਜਦੋਂ ਪਹਿਲਾਂ ਐਮਐਲਏ ਦੀਆਂ ਇਲੈਕਸ਼ਨਾਂ ਹੋਈਆਂ ਤਾਂ ਅਜੀਤਪਾਲ ਸਿੰਘ ਕੋਹਲੀ ਦੇ ਹੱਕ 'ਚ ਜਿਹੜਾ ਰੋਡ ਸ਼ੋਅ ਹੋਇਆ ਸੀ, ਅੱਜ ਤੱਕ ਦਾ ਇਤਿਹਾਸ ਦਾ ਸਭ ਤੋਂ ਵੱਡਾ ਰੋਡ ਸ਼ੋਅ ਸੀ। ਔਰ ਮੈਂ ਕਹਿੰਦਾ ਇਹ ਪਟਿਆਲਾ ਇੱਕ ਔਰ ਦੋ ਦਾ ਜਿਹੜਾ ਰੋਡ ਸ਼ੋਅ ਹੈ ਡਾਕਟਰ ਬਲਬੀਰ ਸਿੰਘ ਦੇ ਹੱਕ 'ਚ, ਇਹ ਉਹਦੇ ਵੀ ਰਿਕਾਰਡ ਤੋੜੇਗਾ ਅਤੇ ਸਾਨੂੰ ਵਿਸ਼ਵਾਸ ਦਿਵਾਏਗਾ ਵੀ ਅਸੀਂ ਤੇਰਾਂ ਜ਼ੀਰੋ ਨਾਲ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਆਪਣਾ ਪਾਰਲੀਮੈਂਟ 'ਚ ਅਸੀਂ ਐਮਐਲਏ ਭੇਜਾਂ, ਐਮਪੀ ਭੇਜਾਂਗੇ।
ਤਾਂ ਬਿਲਕੁਲ ਤੇਰਾਂ ਦੀਆਂ ਤੇਰਾਂ ਸੀਟਾਂ ਇਸ ਵਾਰ ਕਹਿ ਰਹੇ ਨੇ ਕਿ ਭਗਵੰਤ ਮਾਨ ਦੀ ਇਹ ਹਿੱਸੇ ਆਉਣ ਵਾਲੀਆਂ ਨੇ। ਤਾਂ ਸੇਠੀ ਸਾਹਿਬ, ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਕਹਿੰਦੇ ਹਨੇਰੀ ਚੱਲੀ ਸੀ, ਇਸ ਵਾਰ ਕੀ ਵੇਖ ਰਹੇ ਹੋ?
ਇਸ ਵਾਰ ਵੀ ਪੂਰੀ ਨੇਰੀ ਚੱਲੇਗੀ ਜੀ, ਤੇਰਾਂ ਜ਼ੀਰੋ ਨਾਲ ਫਤਿਹ ਕਰਾਂਗੇ ਔਰ ਭਗਵੰਤ ਮਾਨ ਜੀ ਦਾ ਸੰਸਦ ਵਿੱਚ ਵੀ ਭਗਵੰਤ ਮਾਨ ਜੀ ਬੋਲਣਗੇ।
ਤਾਂ ਬਿਲਕੁਲ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਤੇ ਸੰਸਦ ਦੇ ਵਿੱਚ ਵੀ ਭਗਵੰਤ ਮਾਨ। ਤਾਂ ਇਹ ਤਸਵੀਰਾਂ 'ਚ ਬਿਆਨ ਕਰਦੀਆਂ ਨੇ ਵੀ ਵੱਡੀ ਜਿਹੜੀ ਜਿੱਤ ਹੈ ਉਹ ਭਗਵੰਤ ਮਾਨ ਦੀ ਹੋਣ ਜਾ ਰਹੀ ਹੈ। ਲੋਕਾਂ ਦਾ ਦਾਅਵਾ ਹੈ ਕਿ ਇਸ ਵਾਰ ਵੀ ਭਗਵੰਤ ਮਾਨ ਹੈ ਜਿਹੜਾ ਵੱਡੀ ਕਹਿੰਦੇ ਲੀਡ, ਜਿਹੜੀ ਤੇਰਾਂ ਜ਼ੀਰੋ ਦਾ ਨਾਰਾ ਦਿੱਤਾ ਹੈ ਭਗਵੰਤ ਮਾਨ ਨੇ, ਤਾਂ ਉਹ ਕਹਿੰਦੇ ਇਹ ਲੋਕ ਅਸੀਂ ਕਰਕੇ ਵਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਸਮਾਣਾ ਹਲਕੇ ਤੋਂ ਵੀ ਲੋਕ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਜਿਹੜਾ ਕਰਦੇ ਆ, ਮਿੱਤਲ ਸਾਹਿਬ, ਕਿੰਨਾ ਕੁ ਇਕੱਠ ਹੈ, ਕਿੰਨੇ ਕੁ ਵਿਅਕਤੀ ਹੈ ਜਿਹੜੇ ਸਮਾਣਾ ਹਲਕੇ ਚੋਂ ਪਹੁੰਚੇ ਨੇ?
ਜਨਾਬ, ਤੁਸੀਂ ਇਕੱਠ ਦੇਖ ਹੀ ਰਹੇ ਹੋ, ਪੂਰੀ ਲਹਿਰ ਜਿਵੇਂ ਦੋ ਹਜ਼ਾਰ ਬਾਈ ਤੋਂ ਵੀ ਵੱਧ ਲਹਿਰ ਆ ਇਸ ਟਾਈਮ। ਅੱਜ ਪੂਰਾ ਇਕੱਠ ਲੈ ਕੇ ਆਏ ਸਮਾਣੇ ਹਲਕੇ ਤੋਂ, ਸਾਡੇ ਮੰਤਰੀ ਸਾਹਿਬ ਦੇ ਨਾਲ ਪੂਰਾ ਕਾਫਲਾ ਲੈ ਕੇ ਆਏ ਸੀ।
ਮਿੱਤਲ ਸਾਹਿਬ, ਲੱਗਦਾ ਹੈ ਵੀ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਹਨੇਰੀ ਚੱਲੀ ਸੀ, ਇਸ ਵਾਰ ਕੀ ਚੱਲੇਗਾ?
ਮੈਨੂੰ ਤਾਂ ਲੱਗਦਾ ਝੱਖੜ ਚੱਲੇਗਾ ਇਸ ਵਾਰ।
ਹੂੰ
ਤੁਸੀਂ ਦੇਖ ਹੀ ਰਹੇ ਹੋ, ਝੱਖੜ ਆ ਇਸ ਟਾਈਮ, ਲਹਿਰ ਆ ਪੂਰੀ।
ਲੱਗਦਾ ਵੀ
ਲੋਕਾਂ ਨੇ ਦੋ ਸਾਲਾਂ ਦਾ ਕੰਮ ਦੇਖ ਕੇ ਹੀ ਲੋਕ ਦੇਖੋ ਇੱਥੇ ਦੋ ਸਾਲਾਂ ਦੇ ਕੰਮ ਨੂੰ ਦੇਖਦੇ। ਸਰ ਸਰ ਆ ਜਾਓ, ਆ ਜਾਓ ਸਰ।
ਦੋ ਸਾਲਾਂ ਦੇ ਕੰਮ ਨੂੰ ਦੇਖਦੇ ਹੋਏ ਲੋਕ ਇਹ ਆਪਣੇ ਆਪ ਮੁਹਾਰੇ ਆਏ ਨੇ ਲੋਕ ਸਾਰੇ।
ਲੋਕ ਜਿਵੇਂ ਵਿਰੋਧੀ ਕਹਿ ਰਹੇ ਨੇ ਕਿ ਜਿਹੜੇ ਵਰਕਰ ਦਰੀਆਂ ਵਿਛਾਉਂਦੇ ਰਹਿ ਗਏ ਤੇ ਰੁਤਬੇ ਆ ਜਿਹੜੇ ਉਹ ਵੱਡੇ ਲੋਕ ਲੈ ਗਏ ਜਾਂ ਹੋਰ ਪਾਰਟੀਆਂ ਤੋਂ ਆਏ ਹੋਏ ਲੋਕ ਲੈ ਗਏ।
ਤੁਸੀਂ ਸਰ ਆਪ ਦੱਸੋ ਵੀ ਕਿਹੜਾ ਬਾਹਰਲੀ ਪਾਰਟੀ ਤੋਂ ਆ ਕੇ ਰੁਤਬਾ ਲੈ ਕੇ ਗਿਆ, ਦੱਸੋ ਤੁਸੀਂ ਆਪ ਦੱਸੋ ਸਰ। ਸਾਰੇ ਜਿਹੜੇ ਆਮ ਘਰਾਂ ਦੇ ਧੀ ਪੁੱਤ ਨੇ ਉਹ ਐਮਐਲਏ ਨੇ ਸਾਰੇ, ਉਹੀ ਨੇ ਸਾਰੇ, ਉਹਨਾਂ ਨੂੰ ਹੀ ਅਹੁਦੇ ਦਿੱਤੇ ਨੇ ਸਾਰੇ।
ਤੇ ਲੱਗਦਾ ਵੀ ਇਸ ਵਾਰ ਦੋ ਹਜ਼ਾਰ ਚੌਵੀ ਤੇਰਾਂ ਜ਼ੀਰੋ ਹੋਏਗਾ?
ਬਿਲਕੁਲ, ਸੁਪਨਾ ਸਾਫ਼ ਹੋਏਗਾ ਬਾਕੀ ਪਾਰਟੀਆਂ ਦਾ। ਭਗਵੰਤ ਮਾਨ ਪੰਜਾਬ ਦਾ ਪੁੱਤ, ਉਹ ਵੀ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਉਹਦੇ ਮਨ 'ਚ ਸੀ ਵੀ ਪੰਜਾਬ ਲਈ ਕੁਝ ਕਰਕੇ ਦਿਖਾਵਾਂ, ਉਹ ਅੱਜ ਕਰਕੇ ਦਿਖਾਏਗਾ। ਤੇਰਾਂ ਜ਼ੀਰੋ ਦਾ ਸੁਪਨਾ ਸਾਫ਼ ਹੋਏਗਾ ਬਾਕੀ ਪਾਰਟੀ ਦਾ। ਭਗਵੰਤ ਮਾਨ ਦੀ ਸੋਚ ਨੂੰ ਲੈ ਕੇ, ਕੇਜਰੀਵਾਲ ਦੀ ਸੋਚ ਨੂੰ ਲੈ ਕੇ ਲੋਕ ਬਹੁਤ ਮਨ ਬਣਾਈ ਬੈਠੇ ਨੇ ਕਿ ਫੇਰ ਇੱਕ ਵਾਰ ਇਹਨਾਂ ਨੂੰ ਬਾਕੀ ਪਾਰਟੀਆਂ ਨੂੰ ਇੱਥੋਂ ਚੱਲਦਾ ਕਰੀਏ।
ਲੱਗਦਾ ਵੀ ਬਠੋਈ ਸਾਹਿਬ, ਕਿਵੇਂ ਲੱਗ ਰਿਹਾ ਹੈ ਰਸ਼ ਦੇਖ ਕੇ ਜਾਂ ਵਰਕਰਾਂ ਦਾ ਉਤਸ਼ਾਹ ਦੇਖ ਕੇ?
ਰਸ਼ ਜਿਹੜਾ ਇਹ ਗੜ੍ਹ ਸੀ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਹੁਣ ਤੁਸੀਂ ਦੇਖ ਰਹੇ ਹੋ ਕਿ ਉਰੇ ਹੁਣ ਆਮ ਆਦਮੀ ਦਾ ਗੜ੍ਹ ਬਣ ਚੁੱਕਿਆ ਹੈ। ਠੀਕ ਹੈ, ਜੋ ਪੰਜਾਬ ਦਾ ਪੁੱਤ ਭਗਵੰਤ ਮਾਨ ਜੀ ਨੂੰ ਸਾਰੇ ਦਿਲੋਂ ਸ- ਸਤਿਕਾਰ ਕਰ ਰਹੇ ਨੇ। ਜਿਹੜਾ ਵੀਆਈਪੀ ਕਲਚਰ ਆ ਉਹ ਵੀ ਖਤਮ ਹੋ ਗਿਆ। ਜਿਹੜੇ ਮੰਤਰੀ ਨੇ ਦੇਖੋ ਆਮ ਫੋਟੋਆਂ ਖਿਚਾਉਂਦੇ ਫਿਰ ਰਹੇ ਨੇ। ਲੋਕ ਇਹਨਾਂ ਨੂੰ ਦੇਖ ਕੇ ਹੀ ਉਤਸ਼ਾਹ ਨੇ, ਜਿਹੜੇ ਕੰਮ ਦਾ ਹੋ ਰਹੇ ਨੇ ਉਹ ਤਾਂ ਉਤਸ਼ਾਹ ਹੈਗੇ ਹੀ ਹੈਗੇ ਨੇ। ਲੋਕ ਜਿਹੜੇ ਮੰਤਰੀ ਆਮ ਨੇ ਵੀਆਈਪੀ ਕਲਚਰ ਸੀ, ਲਵੇ ਨਹੀਂ ਲੱਗਣ ਦਿੰਦੇ ਸੀ, ਦੇਖੋ ਤੁਸੀਂ ਆਮ ਫਿਰ ਰਹੇ ਨੇ ਸਾਰੇ ਜਣੇ। ਮੈਂ ਦੇਖਦਾ ਵੀ ਉਰੇ ਤੋਂ ਜਿਹੜਾ ਤੇਰਾਂ ਜ਼ੀਰੋ ਗੱਲ ਸਾਰਾ ਪੰਜਾਬ ਦੇ ਵਿੱਚ ਹੀ ਐਮਪੀ ਦੀਆਂ ਵੋਟਾਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ।